ਕਪੂਰਥਲਾ ਪੁਲਿਸ ਵੱਲੋਂ ਖੀਰੀਵਾਲੀ ਪੈਟਰੋਲ ਪੰਪ ਤੇ ਖੋ ਕਰਕੇ ਕਤਲ ਕਰਨ ਵਾਲੇ 4 ਵਿਅਕਤੀ ਪੁਲਿਸ ਨੇ ਕੀਤੇ ਕਾਬੂ ਮਾੜੀ ਅਨਸਰਾਂ ਖਿਲਾਫ ਵੱਡੀ ਮੁਹਿੰਮ ਤਹਿਤ ਕਾਰਵਾਈ ਕਰਦੇ ਹੋਏ ਸਰਬਜੀਤ ਚਰਾਏ ਐਸਪੀ ਕਪੂਰਥਲਾ ਪਰਮਜੀਤ ਸਿੰਘ ਡੀਐਸਪੀ ਬੀ ਤੇ ਗੁਰਜੀਤ ਸਿੰਘ ਡੀਐਸਪੀ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਵੱਲੋਂ ਕਪੂਰਥਲਾ ਪੁਲਿਸ ਵੱਲੋਂ ਸਾਂਝੇ ਤੌਰ ਤੇ ਕਪੂਰਥਲਾ ਪੁਲਿਸ ਵੱਲੋਂ ਸਾਂਝੇ ਤੌਰ ਤੇ ਪੁਲਿਸ ਲਾਈਨ ਕਪੂਰਥਲਾ ਵਿੱਚ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਐਚਪੀ ਹਮਾਰਾ ਪਟੋਲ ਪੰਪ ਹੈ ਖੀਰਾਵਾਲੀ ਵਿਖੇ ਉੱਥੇ ਆਪਾਂ ਨੂੰ ਪਤਾ ਹੈ ਕਿ ਇਨਸੀਡੈਂਟ ਹੋਇਆ ਸੀਗਾ 1 2 25 ਨੂੰ ਮੁੜੇ ਵਿੱਚ ਲੁਟੇਰੀਆਂ ਵੱਲੋਂ ਖੂ ਕਰਦੇ ਵੇਲੇ ਇੱਕ ਵਿਅਕਤੀ ਤੇ ਗੋਲੀ ਮਾਰੀ ਸੀ ਜਿਹਦੇ ਵਿੱਚ ਉਹ ਵਿਅਕਤੀ ਕੁਲਵੰਤ ਸਿੰਘ ਜਿਹੜਾ ਉਹਦੀ ਮੌਤ ਹੋ ਗਈ ਸੀ ਹਸਪਤਲ ਲੈ ਜਾਂਦੇ ਇਹਦੇ ਵਿੱਚ ਅਸੀ ਮੀ ਜਟਲੀ ਫਤੂ ਟਿੰਗਾ ਥਾਣਾ ਵਿੱਚ ਕੇਸ ਰਜਿਸਟਰ ਕੀਤਾ ਸੀ ਹਰ ਉਸ ਤੋਂ ਬਾਅਦ ਮਾਜੋਗ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਤੂੜਾ ਜੀ ਵੱਲੋਂ ਮੌਕੇ ਨੂੰ ਵਿਜ਼ਿਟ ਕੀਤਾ ਗਿਆ ਵਿਜ਼ਿਟ ਕਰਨ ਤੋਂ ਬਾਅਦ ਇੱਥੇ ਟੀਮਾਂ ਜਿਹੜੀਆਂ ਅਸੀਂ ਰੈਡੀ ਕੀਤੀਆਂ ਸੀ ਤਿਆਰ ਕੀਤੀਆਂ ਇਦੇ ਵਿੱਚ ਡੀਐਸਪੀ ਡੀ ਪਰਮਿੰਦਰ ਸਿੰਘ ਡੀਐਸਪੀ ਸੁਲਤਾਨਪੁਰ ਲੋਧੀ ਗੁਰਮੀਤ ਸਿੰਘ ਜੀ ਐਸਐਚਓ ਫਤੂ ਟਿੰਗਾ ਸੀਆਈਏ ਇੰਸਪੈਕਟਰ ਜਨਰਲ ਸਿੰਘ ਔਰ ਸਾਡੇ ਟੈਕਨੀਕਲ ਟੀਮ ਦੇ ਇੰਚਾਰਜ ਆ ਗਿਆ ਚੰਜੀਤ ਸਿੰਘ ਉਹਨਾਂ ਨੇ ਵਰਕ ਸ਼ੁਰੂ ਕੀਤਾ ਇਨਵੈਸਟੀਗੇਟ ਸ਼ੁਰੂ ਕੀਤੀ ਸੀ ਇਹਦੇ ਉੱਤੇ ਔਰ ਇਹਨੂੰ ਹੂਮਨ ਅਤੇ ਟੈਕਨੀਕਲ ਤਰੀਕੇ ਨਾਲ ਇਹਨੂੰ ਅਸੀਂ ਇਨਵੈਸਟੀਗੇਟ ਕਰਨਾ ਜਦੋਂ ਸ਼ੁਰੂ ਕੀਤਾ ਤੇ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ ਕਿਉਂਕਿ ਉਸ ਦਿਨ ਫੌਗ ਬਹੁਤ ਜ਼ਿਆਦਾ ਸੀਗੀ ਫੌਗ ਦੇ ਵਿੱਚ ਕੁਝ ਵੀ ਦਿਖ ਨਹੀਂ ਰਿਹਾ ਸੀਗਾ ਔਰ ਇਸ ਤੇ ਸਾਡੀਆਂ ਟੀਮਾਂ ਜਿਹੜੀਆਂ ਸੀਆਂ ਲੱਗੀਆਂ ਹੋਈਆਂ ਇਹਨਾਂ ਨੇ ਸਤ ਮਿਹਨਤ ਕੀਤੀ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਅਕਿਊਟ ਸੀਗੇ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਇਹਦੇ ਵਿੱਚ ਚਾਰ ਬੰਦੇ ਜਿਹੜੇ ਅਸੀਂ ਅਰੈਸਟ ਕਰ ਲਏ ਹਾਂ ਹੁਣ ਤੱਕ ਇਹਦੇ ਵਿੱਚ ਇੱਕ ਨਿਵਾਲਕ ਹੈਗਾ ਤੇ ਤਿੰਨ ਲੜਕੇ ਇੱਕ ਦਾ ਨਾਮ ਅਰਜਨ ਹੈ ਇੱਕ ਦਾ ਨਾਮ ਰੁਹਿਤ ਹੈ ਔਰ ਇੱਕ ਦਾ ਨਾਮ ਤੀਰਤ ਹੈ ਇਹ ਜਿਹੜੇ ਡੇਟ ਦੇ ਰਹਿਣ ਵਾਲੇ ਆ ਥਾਣਾ ਢਿਲਮਾ ਦੇ ਇਹਨਾਂ ਚਾਰਾਂ ਬੰਦਿਆਂ ਨੂੰ ਅਸੀਂ ਹਰਸ਼ਤ ਕਰ ਲਿਆ ਹੁਣ ਤੱਕ ਹੋਰ ਇਹਦੇ ਵਿੱਚ ਤਿੰਨ ਬੰਦੇ ਸਾਨੂੰ ਹੋਰ ਵਾਂਟਡ ਆ ਉੱਤੇ ਸਾਡੀਆਂ ਟੀਮਾਂ ਜਿਹੜੀਆਂ ਵਰਕ ਕਰ ਰਹੀਆਂ ਨੇ ਔਰ ਜਲਦੀ ਜਿਹੜਾ ਅਸੀਂ ਇਹਨਾਂ ਨੂੰ ਨੈਪ ਕਰ ਲਵਾਂਗੇ ਔਰ ਇਹ ਤੇ ਸਾਡੀ ਟੀਮ ਨੇ ਔਰ ਟੈਕਨੀਕਲ ਟੀਮ ਨੇ ਸਾਰਿਆਂ ਨੇ ਬਹੁਤ ਅੱਛਾ ਵਰਕ ਕੀਤਾ ਹੈਗਾ ਔਰ ਇਹਨੂੰ ਅਸੀਂ 7 ਦਿਨ ਦੇ ਵਿੱਚ ਵਿੱਚ ਜਿਹੜੇ ਬੰਦੇ ਸੀ ਉਹਨਾਂ ਨੇ ਟੈਸਟ ਕਰਕੇ ਉਹਨਾਂ ਨੂੰ ਨੈਪ ਕੀਤਾ ਹੈਗਾ ਬਾਕੀਆਂ ਤੇ ਅਸੀਂ ਵਰਕਰ ਰਹੇ ਆ। ਇਹ ਪ੍ਰੋਫਾਈਲ ਜੀ ਸੀ ਸਰ ਇਹਨਾਂ ਦਾ। ਇਹ ਜਿਹੜਾ ਇੱਕ ਮੇਨ ਅਕਿਊਜ਼ਡ ਹੈ ਜਰਨੈਲ ਸਿੰਘ ਉਹ ਹਜੇ ਸਾਨੂੰ ਵਾਂਟਡ ਹੈ ਉੱਤੇ ਟੀਮਾਂ ਲੱਗੀਆਂ ਹੋਈਆਂ ਆ ਸਾਡੀਆਂ। ਉਹਦੇ ਖਿਲਾਫ 7 ਪਰਚੇ ਰਜਿਸਟਰ ਜਲੰਧਰ ਅ ਮਾਨ ਜ਼ਿਲ੍ਹੇ ਦੇ। ਔਰ ਉਹ ਜਲੰਧਰ ਜ਼ਿਲ੍ਹੇ ਦਾ ਪੀਓ ਵੀ ਹੈ ਇਹਦੇ ਵਿੱਚ। ਔਰ ਇੱਕ ਬੰਦਾ ਜਿਹੜਾ ਹੈਗਾ ਅਰਜੁਨ ਉਹਦੇ ਖਿਲਾਫ ਇੱਕ ਆਰਮਜ਼ ਇਕੱਠਾ ਪਰਚਾ ਹੈ। ਉਹ ਵੀ ਜਨਵਰੀ ਦੇ ਮਹੀਨੇ ਵਿੱਚ ਹੀ ਬਾਹਰ ਆਇਆ ਸੀਗਾ ਬਾਕੀਆਂ ਤੇ ਹਜੇ ਇਨਵੈਸਟੀਗੇਟ ਕਰ ਰਹੇ ਆ ਕੋਈ ਪਰਚਾ ਨਹੀਂ ਮਿਲਿਆ ਸਰ ਜਿਹੜਾ ਵੈਪਨ ਯੂਜ਼ ਕੀਤਾ ਉਹ ਤਾਂ ਨਹੀਂ ਦਿਖ ਰਿਹਾ ਨਹੀਂ ਇਹਦੇ ਵਿੱਚ ਵੈਪਨ ਨਹੀਂ ਹੁਣ ਤੱਕ ਅਸੀਂ ਦੋ ਮੋਟਰਸਾਈਕਲ ਜਿਹੜੇ ਇਹਨਾਂ ਨੇ ਵਰਤੇ ਸੀ ਉਹ ਔਰ ਇੱਕ ਹਾਕੀਆ ਇੱਕ ਦਾਤਰ ਜਿਹੜਾ ਹੈਗਾ ਉਹ ਰਿਕਵਰ ਕੀਤਾ ਹੈਗਾ ਵੈਪਨ ਜਿਹੜਾ ਹੈ ਜ ਉਹ ਜਿਹੜਾ ਮੇਨ ਮੁੱਦਾ ਹੈਗਾ ਜਨਰਲ ਸਿੰਘ ਉੱਥੋਂ ਪਤਾ ਲੱਗਾ ਸਾਨੂੰ ਉਹਦੇ ਕੋਲ ਸਰ ਉਹ ਕਿੰਨੀ ਕੀਤੀ ਸੀ ਉਹ ਪਤਾ ਲੱਗਾ ਸਾਢੇ 7000 ਰੁਪਏ ਦੀ ਖੋਹ ਸੀਗੀ ਇਹਨਾਂ ਦੀ ਕੀਤੀ ਰਾਤ ਦੇ ਦਿਲਾਂ ਸਭ ਜਿਹੜੇ ਕਿਊਜ਼ ਹੈ ਇਹਨਾਂ ਨੂੰ ਦੇਖਾਈ ਕਰਨ ਦੀ ਜਿਹੜੀ ਸੁਪੀਜ਼ ਦਿੱਤੀ ਹੈ ਕਿੱਦਾਂ ਹੈ ਆਇਡੈਂਟੀਫਾਈ ਹੋਈ ਹੋਈ ਇਹਦੇ ਬਾਰੇ ਖੁਲਾਸਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਮੈਂ ਤੁਹਾਨੂੰ ਦੱਸਿਆ ਹੂਮਨ ਤੇ ਟੈਕਨੀਕਲ ਤਰੀਕੇ ਨਾਲ ਅਸੀਂ ਉਹ ਵਰਕ ਕੀਤਾ ਹੈ ਤੇ 7 ਦਿਨ ਸਾਡੀਆਂ ਟੀਮਾਂ ਦਿਨ ਰਾਤ ਇੱਥੇ ਕੰਮ ਕੀਤਾ ਅਸੀਂ ਕਿਉਂਕਿ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ ਇਹਨੂੰ ਟ੍ਰੇਸ ਕਰਨਾ ਕਿਉਂਕਿ ਇੱਕ ਵਿਅਕਤੀ ਦੀ ਮੌਤ ਹੋਈ ਸੀ ਉਹਦੇ ਵਿੱਚ ਗੋਲੀ ਮਾਰ ਕੇ ਤੇ ਇਸ ਤਰੀਕੇ ਨਾਲ ਅਸੀਂ ਨੂੰ ਕਿਉਂਕਿ ਉਦੋਂ ਵਿੱਚ ਕਾਫੀ ਧੁੰਦ ਵੀ ਸੀ ਨੰਬਰ ਟ੍ਰੇਸ ਕਰਨ ਦੇ ਵੀ ਕਾਫੀ ਮੁਸ਼ਕਲ ਹੋ ਰਹੇ ਸੀ ਜੀ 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 ਨੰਬਰ ਵੀ ਡੀਸਰ ਜਦਾ ਕੋ ਹਿਊਮਨ ਤੇ ਟੈਕਨੀਕਲ ਤਰੀਕੇ ਨਾਲ ਮਤਲਬ ਇਹ ਹੈਗਾ ਉੱਤੇ ਹਿਊਮਨਟੀ ਹਿਊਮਨ ਤਰੀਕੇ ਨਾਲ ਵੀ ਅਸੀਂ ਵਰਕ ਕੀਤਾ ਸਾਡੇ ਜਿਹੜੇ ਸੋਰਸ ਸੀਗੇ ਇਹਨਾਂ ਨੂੰ ਐਕਟਿਵ ਕੀਤਾ ਇਲਾਕੇ ਦੇ ਵਿੱਚ ਜਿਹੜੇ ਬੰਦੇ ਇਦਾਂ ਦੇ ਕੰਮ ਕਰ ਰਹੇ ਹੈਗੇ ਉਹਨਾਂ ਤੇ ਅਸੀਂ ਵਰਕ ਕੀਤਾ ਔਰ ਤਕਰੀਬਨ ਰਈਆ ਬਿਆਸ ਇਧਰੋਂ ਬਿਆਸ ਤੋਂ ਜਿਹੜੇ ਬੰਦੇ ਇਹਨਾਂ ਮਾਰਦਤਾ ਇਦਾਂ ਦੀਆਂ ਕਰਦੇ ਰਹੇ ਉਹਨਾਂ ਨੂੰ ਵੀ ਅਸੀਂ ਇਹਦੇ ਵਿੱਚ ਸ਼ਾਮਲ ਕੀਤਾ ਆਪਣੇ ਏਰੀਆ ਦੇ ਵਿੱਚ ਜਿਹੜੇ ਬੰਦੇ ਇਦਾਂ ਦੀਆਂ ਮਾਰਦਤਾ ਕਰਦੇ ਰਹੇ ਉਹਨਾਂ ਨੂੰ ਵੀ ਅਸੀਂ ਸ਼ਾਮਲ ਕੀਤਾ ਕਬਿਲਕਤੰਤ ਤੋਂ ਬਾਅਦ ਫਿਰ ਅਸੀਂ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਨੇ ਇਹ ਅੰਜਾਮ ਦਿੰਦੇ ਸੀ ਹੈ ਯਾਤਰ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਇਹ ਜਿਹੜੇ ਫੜੀ ਜੇ ਰੋਕੀ ਤੇ ਤਾਂ ਲੁੱਟਖੋ ਦੀ ਵਾਰਦਾਤ ਤੇ ਤਹਿਤ ਹੀ ਇੱਥੇ ਆਈ ਸੀ ਸਭ ਜਿਹੜੇ ਮੋਰਸਕਲ ਉਹ ਵੀ ਖੋਹ ਦਿੱਤੀ ਇਹੀ ਤੋਂ ਨਹੀਂ ਮੋਟਰਸਾਈਕਲ ਇਹਨਾਂ ਨੇ ਲਿਆ ਆਪਣੇ ਸੋ ਪਹਿਲਾਂ ਵੀ ਕੋਈ ਸਾਡੇ ਟ੍ਰਿਬਿਨਲ ਕੋਲ ਜੇ ਇੱਕ ਅਰਜਨ ਦੇ ਖਿਲਾਫ ਪਹਿਲਾਂ ਪਰਚਾ ਰਜਿਸਟਰ ਦੇ ਦਮਾਂ ਦੱਸਿਆ 25 ਜਨਵਰੀ ਦਾ ਔਰ ਉਹ ਜਨਵਰੀ ਦੇ ਮਹੀਨੇ ਵਿੱਚ ਹੀ ਬਾਹਰ ਆਇਆ ਸੀਗਾ ਔਰ ਜਿਹੜਾ ਸੈਕੰਡ ਹੈਗਾ ਜਨੈਲਾ ਉਹਦੇ ਖਿਲਾਫ 6-7 ਪਰਚੇ ਰਜਿਸਟਰ ਹੈਗੇ ਜਲੰਧਰ ਜ਼ਿਲ੍ਹੇ ਨਾਲ ਇਹ ਲੋਟੋ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਰੱਦੀ ਰੱਖਦੇ ਸੀ ਨਸ਼ਾ ਕਰਦੇ ਸੀ ਉਸ ਦਿਨ ਵੀ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀ ਤੇ ਉਮਰ ਸਾਰੇ ਇਹਨਾਂ ਦੀ ਉਮਰ 19 ਤੋਂ ਲੈ ਕੇ 24 ਤੱਕ ਹੈਗੇ ਜਿਹੜੇ ਅਸੀਂ ਹੁਣ ਤੱਕ ਅਰੈਸਟ ਕੀਤੇ ਹੋਏ ਜੀ ਸਰ ਕਿਸੇ ਗੈਂਗ ਨਾਲ ਵੀ ਜੁੜੇ ਨੇ ਇਹਨਾਂ ਦਾ ਫਰੈਂਕ ਠੀਕ ਹੈ ਕੋਈ ਟੀਓ ਹੈ ਹਾਂ ਜੀ ਜਨੈਲਾ ਜਨੈਲਾ ਥੈਂਕ ਯੂ ਸੋ ਮਚੀ ਜੀ